ਅੱਜ ਅਨਮੋਲ ਵੀਰੇ ਦਾ ਜਨਮ ਦਿਨ ਹੈ ਆਇਆ। ਇਸ ਇਨਸਾਨ ਨੇ ਆਪਣਾ ਪੂਰਾ ਜੀਵਨ ਲੋਕਾਂ ਦੀ ਸੇਵਾ ਵਿੱਚ ਹੈ ਲਾਇਆ। ਚਲੋ ਇੱਕ ਵਾਰ ਅਨਮੋਲ ਵੀਰੇ ਦੇ ਬਾਰੇ ਲਿਖਣ ਦੀ ਕਰਦੇ ਹਾਂ ਸ਼ੁਰੂਆਤ। ਦੇਖਦੇ ਹਾਂ ਪ੍ਰਭੂ ਨੀਲੂ ਦੀਦੀ ਕੀ ਲਿਖਵਾਉਂਦੇ ਨੇ ਆਪਣੇ ਪੁੱਤਰ ਸਨੀ ਤੋਂ ਅਨਮੋਲ ਵੀਰੇ ਬਾਰੇ ਸਵਾਰ। ਧੰਨ ਨੇ ਉਹ ਮਾਂ-ਬਾਪ ਜਿਨ੍ਹਾਂ ਨੇ ਅਨਮੋਲ ਵੀਰੇ ਨੂੰ ਜਨਮ ਦਿੱਤਾ ਹੈ। ਅਨਮੋਲ ਵੀਰਾ ਹਮੇਸ਼ਾ ਇਹੀ ਕਹਿੰਦਾ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿਉਂਕਿ ਮੇਰੇ ਪਰਮਾਤਮਾ ਨੇ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਰਿਵਾਰ ਦਿੱਤਾ ਹੈ। ਕਿਆ ਬਾਤ ਹੈ ਜੀ, ਵਾਕਈ ਜਜ਼ਬਾਤ ਲਿਖਤੇ ਨੇ। ਅੱਜ ਹਰ ਕੋਈ ਅਨਮੋਲ ਵੀਰੇ ਨੂੰ ਦੇ ਰਿਹਾ ਜਨਮ ਦਿਨ ਦੀ ਵਧਾਈ। ਅਨਮੋਲ ਵੀਰੇ ਦਾ ਇਹ ਕਹਿਣਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਮੇਰੇ ਪਰਮਾਤਮਾ ਨੇ ਇਹਨਾਂ ਲੋਕਾਂ ਦੇ ਇਲਾਜ ਕਰਾਉਣ ਦੀ ਸੇਵਾ ਮੇਰੀ ਝੋਲੀ ਵਿੱਚ ਹੈ ਪਾਈ। ਅਨਮੋਲ ਵੀਰੇ ਦਾ ਇਹੀ ਹੈ ਕਹਿਣਾ, ਲੋੜਵੰਦ ਲੋਕਾਂ ਦੀ ਕਿਸੇ ਕਿਸਮ ਦੀ ਮਦਦ ਕਰਕੇ ਮੈਨੂੰ ਬਹੁਤ ਸਕੂਨ ਮਿਲਦਾ ਹੈ। ਲੋਕਾਂ ਨੂੰ ਭਾਵੇਂ ਸਿਰਫ ਮੇਰੀ ਟੀਮ Ek Zaria ਹੀ ਲੱਗਦੀ ਹੈ, ਪਰ ਮੇਰੀ ਪੂਰੀ ਟੀਮ Ek Zaria ਮੈਨੂੰ ਤਾਂ ਮੇਰਾ ਪੂਰਾ ਪਰਿਵਾਰ ਲੱਗਦੀ ਹੈ। ਅੱਜ ਵੱਡੇ ਵੱਡੇ ਕਲਾਕਾਰ, ਕੋਈ ਹੋਰ ਵੀ ਸੈਲੀਬ੍ਰਿਟੀ ਅਨਮੋਲ ਵੀਰੇ ਦੇ ਕੋਲ ਸੇਵਾ ਕਰਨ ਆਉਂਦੇ ਨੇ। ਸੇਵਾ ਕਰਨ ਦੇ ਨਾਲ ਉਹ ਸਭ ਕਲਾਕਾਰ ਤੇ ਸੈਲੀਬ੍ਰਿਟੀ ਆਪਣੇ ਦਿਲ ਦੀਆਂ ਗੱਲਾਂ ਵੀ ਅਨਮੋਲ ਵੀਰੇ ਨਾਲ AK talk show ਤੇ ਕਰਦੇ ਨੇ। ਵਾਹ ਜੀ, ਸਾਰਾ ਕੁਝ ਹੀ ਲਾਤਾ ਵਿੱਚ। ਹਾਂ, ਅਨਮੋਲ ਵੀਰੇ ਦੀ ਸੋਚ ਬਹੁਤ ਵਧੀਆ ਹੈ ਕਿਉਂਕਿ ਅਨਮੋਲ ਵੀਰਾ ਕਹਿੰਦਾ ਹੈ, ਜਿੰਨਾ ਚਿਰ ਮੇਰੇ ਸਾਹ ਚੱਲਦੇ ਰਹਿਣਗੇ ਲੋਕਾਂ ਦਾ ਇਲਾਜ, ਕਿਸੇ ਲੋੜਵੰਦ ਦੀ ਜਿੰਨੀ ਮਦਦ ਹੋ ਸਕੇ ਮੈਂ ਕਰਦਾ ਰਹਾਂਗਾ, ਕਿਉਂਕਿ ਮੇਰੇ ਪਰਮਾਤਮਾ ਨੇ ਮੇਰੀ ਝੋਲੀ ਵਿੱਚ ਪਾਈ ਹੈ ਇਹ ਜ਼ਿੰਮੇਵਾਰੀ, ਮੈਂ ਇਹ ਸੇਵਾ ਨਿਭਾਉਂਦਾ ਰਹਾਂਗਾ। ਅੱਜ ਕੋਈ ਸਕੂਲ ਕਾਲਜ ਦੇ ਵਿੱਚ ਅਨਮੋਲ ਵੀਰੇ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਜਾਂਦਾ ਹੈ। ਇੱਕ ਚੰਗਾ ਇਨਸਾਨ ਜੋ ਲੋੜਵੰਦ ਲੋਕਾਂ ਲਈ ਕੁਝ ਕਰਨਾ ਚਾਹੁੰਦਾ ਹੈ, ਇਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਨਮੋਲ ਵੀਰੇ ਦੀ ਮਿਸਾਲ ਦੇ ਕੇ ਸਮਝਾਇਆ ਜਾਂਦਾ। ਕੋਈ ਹੋਰ ਵੀ ਧਾਰਮਿਕ ਤੇ ਸਮਾਜਿਕ ਥਾਵਾਂ 'ਤੇ ਵੀ ਅਨਮੋਲ ਵੀਰੇ ਨੂੰ ਮੁੱਖ ਮਹਿਮਾਨ ਵਜੋਂ ਬੁਲਾ ਕੇ ਮਾਣ ਸਨਮਾਨ ਦਿੱਤਾ ਜਾਂਦਾ। ਅੱਜ ਕੋਈ ਛੋਟੇ ਬੱਚੇ ਅਨਮੋਲ ਵੀਰੇ ਕੋਲ ਸੇਵਾ ਕਰਨ ਆਉਂਦੇ ਨੇ, ਜਿੱਥੇ ਕਿਤੇ ਅਨਮੋਲ ਵੀਰੇ ਕਿਸੇ ਨੂੰ ਮਿਲ ਜਾਂਦਾ, ਲੋਕੀ ਉੱਥੇ ਹੀ ਅਨਮੋਲ ਵੀਰੇ ਨਾਲ ਖੜ੍ਹ ਖੜ੍ਹ ਫੋਟੋਆਂ ਖਿਚਾਉਂਦੇ ਨੇ। ਅਨਮੋਲ ਵੀਰੇ ਦਾ ਇਹ ਵੀ ਕਹਿਣਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਲੋਕਾਂ ਦਾ ਵੀ ਜੋ ਲੋਕ ਮੈਨੂੰ ਇੰਨਾ ਮਾਣ ਸਤਿਕਾਰ ਦਿੰਦੇ ਨੇ। ਵੈਸੇ ਤਾਂ ਮੈਂ ਆਮ ਇਨਸਾਨ ਹੀ, ਪਰ ਜਦ ਵੀ ਲੋਕ ਮੈਨੂੰ ਇੰਨਾ ਮਾਣ ਸਨਮਾਨ ਦਿੰਦੇ ਨੇ, ਮੈਨੂੰ ਪਤਾ ਨਹੀਂ ਕਿਉਂ ਖਾਸ ਇਨਸਾਨ ਹੋਣ ਦਾ ਮਾਣ ਮਹਿਸੂਸ ਕਰਵਾ ਦਿੰਦੇ ਨੇ। ਪਰ ਦੁੱਖ ਇਸ ਗੱਲ ਦਾ ਹੈ, ਮੈਨੂੰ ਬਹੁਤ ਚੰਗਾ ਉਦੋਂ ਜਦੋਂ ਮੇਰੇ ਕੋਲ ਮਰੀਜ਼ ਤਾਂ ਬਹੁਤ ਹੁੰਦੇ ਨੇ, ਪਰ ਬਹੁਤ ਬਹੁਤ ਘੱਟ ਲੋਕ ਹੀ ਸੇਵਾ ਕਰਨ ਆਉਂਦੇ ਨੇ। ਕਿਉਂ ਅੱਜ ਕੱਲ੍ਹ ਮਾਂ ਬਾਪ ਆਪਣੇ ਬੱਚਿਆਂ ਨੂੰ ਕਿਸੇ ਲੋੜਵੰਦ ਦੀ ਮਦਦ ਕਰਨੀ ਨਹੀਂ ਸਿਖਾਉਂਦੇ ਨੇ? ਇਹ ਤਾਂ ਹਾਲੇ ਨਹੀਂ ਪਤਾ ਕਿ ਅਨਮੋਲ ਵੀਰੇ ਨੇ ਰਾਜਨੀਤੀ ਵਿੱਚ ਆਉਣਾ ਹੈ ਕਿ ਨਹੀਂ ਆਉਣਾ, ਪਰ ਅੱਜ ਦੇ ਟਾਈਮ ਵਿੱਚ ਬਹੁਤ ਔਖਾ ਹੈ ਲੱਖਾਂ ਲੋਕਾਂ ਦੇ ਦਿਲਾਂ ਵਿੱਚ ਅਨਮੋਲ ਵੀਰੇ ਵਾਂਗੂ ਆਪਣੀ ਇੰਨੀ ਖਾਸ ਜਗ੍ਹਾ ਬਣਾ ਪਾਉਣਾ। ਜਿੰਮ ਜਾਣ ਦਾ ਅਤੇ ਸ਼ਾਇਰੀ ਬਣਾਉਣ ਦਾ ਅਨਮੋਲ ਵੀਰੇ ਨੂੰ ਪੂਰਾ ਸ਼ੌਂਕ, ਆਪਣੇ ਦਿਲ ਦੀ ਗੱਲ ਕਹਿ ਹੀ ਦਿੰਦਾ ਅਨਮੋਲ ਵੀਰਾ, ਬਿਨਾਂ ਕਿਸੇ ਤੋਂ ਡਰ, ਬਿਨਾਂ ਕਿਸੇ ਤੋਂ ਰੋਕ ਟੋਕ। ਜੇਕਰ ਹਰ ਇਨਸਾਨ ਦੀ ਸੋਚ ਪੂਰੀ ਤਰ੍ਹਾਂ ਨਾ ਸਹੀ, ਕੁਝ ਸੋਚ ਅਨਮੋਲ ਵੀਰੇ ਵਰਗੀ ਹੋ ਜਾਵੇ ਤਾਂ ਸੋਚੋ ਕਿੰਨੇ ਹੀ ਲੋਕ ਵਾਪਸ ਇਲਾਜ, ਵਧੀਆ ਇਲਾਜ ਤੋਂ ਵਧੀਆ ਇਲਾਜ ਅਤੇ ਕਿੰਨੇ ਲੋਕ ਹੀ ਮਾਲੀ ਮਦਦ ਹੋ ਜਾਵੇ। ਉਮੀਦ ਕਰਦਾ ਹਾਂ ਅਨਮੋਲ ਵੀਰਾ ਪਿਛਲੀ ਵਾਰ ਦੀ ਤਰ੍ਹਾਂ ਇਸ ਪੋਸਟ ਨੂੰ ਵੀ ਪਸੰਦ ਆ ਜਾਵੇ, ਕਿਉਂਕਿ ਪ੍ਰਭੂ ਨੀਲੂ ਦੀਦੀ ਦੀ ਦਿੱਤੀ ਹੋਈ ਇਹ ਖਾਸ ਕਲਮ ਤੋਂ ਬਿਨਾਂ ਸੰਨੀ ਕਦੀ ਕੁਝ ਨਾ ਲਿਖ ਪਾਵੇ। ਐਸਾ ਕੋਈ ਦਿਨ ਨਹੀਂ ਮਾਂ ਜਦੋਂ ਤੁਹਾਡੇ ਤੇ ਪ੍ਰਿੰਸ ਜੀਜੂ ਦੀ ਯਾਦ ਸਾਨੂੰ ਸਭ ਨੂੰ ਨਾ ਆਵੇ। ਜਗਜੀਤ ਸਿੰਘ ਸੰਨੀ। ਵਾਹ ਯਾਰ ਭਾਜੀ, ਤੁਸੀਂ ਤਾਂ ਮੇਰੀ ਲਾਈਫ ਹਿਸਟਰੀ ਲਿਖਤੀ ਪੂਰੀ ਹੈਂ, ਜਿਮ ਤੋਂ ਲੈ ਕੇ AK talk show ਤੋਂ ਲੈ ਕੇ। ਵਾਹ ਯਾਰ ਭਾਜੀ,
ਇਹ ਸ਼ਾਇਰੀ ਵਾਲਾ ਤਾਂ ਜ਼ਰੂਰ ਸੀਗਾ, ਮੈਨੂੰ ਲੱਗਦਾ ਸੀ ਇੱਕ ਟੀਮ ਬਾਰੇ ਤੇ ਕੁਛ ਚੀਜ਼ਾਂ ਰਹਿ ਗਈਆਂ ਸੀਗੀਆਂ।
ਵਾਹ ਯਾਰ। ਮੈਂ ਇਹ ਬੱਚੇ ਨੂੰ ਸ਼ਾਇਦ ਜਾਣਦਾ ਜਿਹੜੀ ਇਹਦੀ ਕਹਾਣੀ ਤੁਸੀਂ ਦੱਸੀ ਸੀ ਹਨਾ।
ਅਨਮੋਲ, ਹਾਂ।
ਅਨਮੋਲ ਨਾਮ ਹੈ ਨਾ ਇਹਦਾ?
ਨਹੀਂ, ਇਹਦਾ ਨਾਮ ਕੈਵੀ ਆ। ਆਪਾਂ ਮਿਲੇ ਸੀਗੇ, ਇਹਦੇ ਬਰਥਡੇ ਤੇ ਵੀ ਆਏ ਸੀਗੇ ਨਾ ਪਹਿਲੇ।
ਕੈਵੀ, ਓਕੇ ਓਕੇ ਓਕੇ। ਇਹਦੇ ਪੇਰੈਂਟਸ ਦੀ ਕੋਈ ਸੀਰੀ ਹੈਪਨਿੰਗ ਹੈ ਨਾ?
ਫਾਦਰ ਸਾਹਿਬ, ਫਾਦਰ।
ਅੱਛਾ, ਇਹਦੇ ਪਾਪਾ ਦੀ ਡੈਥ ਹੋ ਗਈ।
ਇਹ ਸਵਾ ਸਾਲ ਦਾ ਸੀਗਾ।
ਅੱਛਾ ਅੱਛਾ ਅੱਛਾ, ਵਾਹਿਗੁਰੂ, ਕੀ ਬਾਤ ਹੈ ਯਾਰ। ਇਹ ਕੌਣ ਹੈ? ਇਹ ਕੌਣ ਹੈ? ਸਿੱਧੂ ਮੂਸੇਵਾਲਾ। ਕਿੱਥੇ ਰਹਿੰਦਾ ਤੁਸੀਂ? ਇਹ ਕਿੱਥੇ ਰਹਿੰਦੇ? ਸਿੱਧੂ ਕਿੱਥੇ ਰਹਿੰਦਾ?
ਕਿੱਥੇ ਰਹਿੰਦਾ ਸਿੱਧੂ?
ਦਿਲ 'ਚ। ਤੇ ਆਹ ਕੌਣ ਹੈ? ਅਨਮੋਲ ਵੀਰਾ। ਇਹ ਕਿੱਥੇ ਰਹਿੰਦਾ? ਇਹ ਨਹੀਂ ਸਿਖਾਇਆ ਹੋਇਆ। Thank you ਯਾਰ ਭਾਜੀ। ਹਲੋ ਜੀ, thank you ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਬਾਈ। ਪਰਮਾਤਮਾ ਤੁਹਾਡੀ ਕਲਮ ਨੂੰ ਬਹੁਤ ਬੜਾ ਸਭ।
ਪਸੰਦ ਹੈ?
ਅਰੇ ਅਰੇ ਅਰੇ, ਮੇਰੀ ਕੀ ਔਕਾਤ ਹੈ, ਤੁਸੀਂ ਸਭ ਕੁਝ ਤਾਂ ਲਿਖਤਾ ਇਹ 'ਚ। ਜਿਮ ਕੀ, ਫੈਮਿਲੀ ਕੀ, ਘਰ ਦੇ ਕੀ, ਟੀਮ ਕੀ।
ਜੋ ਸੀਗਾ ਕਲਮ ਆਪੇ ਲਿਖਵਾ ਲੈਂਦੀ, ਆਪਾਂ ਕੁਛ ਨਹੀਂ ਹੈਗਾ।
ਵਾਹ ਜੀ ਵਾਹ, ਵਾਹ ਜੀ ਵਾਹ, ਬੜਾ ਧੰਨਵਾਦ ਜੀ, ਬਹੁਤ ਸ਼ੁਕਰਗੁਜ਼ਾਰ, ਬਹੁਤ ਸ਼ੁਕਰਗੁਜ਼ਾਰ, ਬਹੁਤ ਸ਼ੁਕਰਗੁਜ਼ਾਰ।
ਤੇ ਜਨਮ ਦਿਨ ਦੀਆਂ ਤੁਹਾਨੂੰ ਢੇਰ ਸਾਰੀਆਂ ਵਧਾਈਆਂ ਇੱਦਾਂ ਹੀ।
Thank you, thank you, thank you.